ਜੋ ਇਹ ਸਰਕਾਰ ਕਰਦੀ ਆ, ਮੇਰਾ ਖਿਆਲ ਹੈ ਇਹਨਾਂ ਨੇ ਸਾਰੇ ਹੱਦ ਬੰਨੇ ਟੱਪ
ਗਿਆ ਕਿ ਰਾਜਾ ਵੜਿੰਗ ਹੋਰਾਂ ਨੂੰ ਆਪ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਜਿਹੜਾ ਹੈਗਾ ਜ਼ੀਰਾ ਹੋਰਾਂ ਨੂੰ ਜਿਹੜਾ ਧਮਕੀ ਦੇਣੀ ਪੈ ਗਈ, ਇਹ ਚੀਜ਼।
ਦਿੱਤੇ। ਦੇਖੋ, ਪੁਲਿਸ ਸ਼ਰੇਆਮ ਜਿਹੜੀ ਆ ਉਹ ਬੇਸਿਕਲੀ ਧੱਕਾ ਕਰ ਰਹੀ ਹੈਗੀ ਆ। ਹੁਣ ਜ਼ੀਰੇ ਜੋ ਹੋਇਆ ਹੈਗਾ, ਮੈਨੂੰ ਲੱਗਦਾ ਵੀ ਇਦੋਂ ਹੁਣ ਵੱਧ ਕੀ ਹੋ ਸਕਦਾ। ਮੇਰਾ ਖਿਆਲ ਹੈ ਵੀ ਕੋਈ ਆਫੀਸਰ ਜਾਂ ਥੱਲੜੇ ਲੈਵਲ ਦਾ ਕੋਈ ਮੁਲਾਜ਼ਮ ਜਿਹੜਾ ਕੰਮ ਕਰਨ ਨੂੰ ਤਿਆਰ ਨਹੀਂ ਹੈ।
ਕੋਈ ਕਹਿੰਦਾ ਬਈ 1 ਕਰੋੜ ਰੁਪਈਆ ਮੈਂ ਬੋਲੀ ਲਾਉਣਾ ਵਾ, ਦੂਜੇ ਨੇ ਲਾਣਾ ਹੈ ਮੇਰੇ ਤੋਂ ਵੱਧ ਤੇ ਪੰਚਾਇਤ ਦੀ ਸੀਟ ਤੇ।
ਤੇ ਇਹ ਕੋਈ ਪਿੰਡਾਂ ਲਈ ਕੋਈ ਵਧੀਆ ਕਲਚਰ ਇਹ ਬਣਾ ਨਹੀਂ ਰਹੇ। ਹੁਣ ਟੋਟਲੀ ਇਹਨਾਂ ਨੇ ਇਹ ਕੀਤਾ ਹੋਇਆ ਵੀ ਹਾਂ ਵੀ ਕਿਸੇ ਨੂੰ ਅਸੀਂ ਐਨਓਸੀ ਦੇਣਾ ਹੀ ਨਹੀਂ। ਜਿਹੜੀ ਬਦਲਾਅ ਵਾਲੀ ਸਰਕਾਰ ਸੀ, ਇਹਨਾਂ ਨੇ ਮੈਨੂੰ ਲੱਗਦਾ ਜਿੰਨਾ ਸੱਤਿਆਨਾਸ਼ ਸਾਡੇ ਪੰਜਾਬ ਦੀ ਸੁਸਾਇਟੀ ਦਾ, ਸੱਭਿਆਚਾਰ ਦਾ, ਕਲਚਰ ਦਾ ਕੀਤਾ, ਓਨਾ ਸ਼ਾਇਦ ਕਿਸੇ ਨੇ ਨਾ।
ਪੰਚਾਇਤੀ ਚੋਣਾਂ ਨੂੰ ਲੈ ਕੇ ਇਸ ਵਕਤ ਲਗਾਤਾਰ ਵਿਵਾਦ ਛਿੜਦਾ ਹੋਇਆ ਨਜ਼ਰ ਆ ਰਿਹਾ ਹੈ। ਲਗਾਤਾਰ ਜਿਸ ਤਰੀਕੇ ਦੇ ਇਨਸੀਡੈਂਟ ਦੇਖਣ ਨੂੰ ਮਿਲ ਰਹੇ ਨੇ, ਉਹ ਕਾਫੀ ਹੈਰਾਨ ਕਰ ਦੇਣ ਵਾਲੇ ਨੇ। Pargat Singh ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਜਿਸ ਤਰੀਕੇ ਦਾ ਮਾਹੌਲ ਸੀਗਾ ਕਿ ਬਈ ਪੰਚਾਇਤੀ ਚੋਣਾਂ ਆਉਣਗੀਆਂ, ਪ੍ਰੋਪਰ ਤਰੀਕੇ ਦੇ ਨਾਲ ਚੋਣਾਂ ਹੋਣਗੀਆਂ, ਪਰ ਉਸ ਤੋਂ ਪਹਿਲਾਂ ਜਿਸ ਤਰੀਕੇ ਦਾ ਹੁਣ ਪੰਜਾਬ ਦੇ ਵਿੱਚ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਆਏ ਦਿਨ ਗੋਲੀ ਚੱਲ ਜਾਣੀ, ਆਏ ਦਿਨ ਬੋਲੀਆਂ ਲੱਗਣੀਆਂ, 1-1 ਕਰੋੜ ਰੁਪਏ ਦੀ ਬੋਲੀ ਲੱਗਣੀ, ਇਹ ਸਾਰੀ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਜਿਸ ਤਰੀਕੇ ਦੀ ਧੱਕੇਸ਼ਾਹੀ ਹੋ ਰਹੀ ਹੈ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਸ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਕਦੀ ਵੀ ਇਹੋ ਜਿਹਾ ਮਾਹੌਲ ਨਹੀਂ ਸੀ। ਮੈਨੂੰ ਦੇਖੋ, ਪੁਰਾਣੀਆਂ ਸਰਕਾਰਾਂ ਨੇ ਵੀ ਕੀਤਾ ਹੋਣਾ, ਮੈਂ ਨਹੀਂ ਕਹਿੰਦਾ ਵੀ ਨਹੀਂ ਕਰਦੇ, ਸਮੇਂ-ਸਮੇਂ ਤੇ ਕਰਦੇ ਆ, ਪਰ ਜੋ ਇਹ ਸਰਕਾਰ ਕਰਦੀ ਆ, ਮੇਰਾ ਖਿਆਲ ਹੈ ਇਹਨਾਂ ਨੇ ਸਾਰੇ ਹੱਦ ਬੰਨੇ ਟੱਪ ਦਿੱਤੇ। ਹੁਣ ਟੋਟਲੀ ਇਹਨਾਂ ਨੇ ਇਹ ਕੀਤਾ ਹੋਇਆ ਵੀ ਹਾਂ ਵੀ ਕਿਸੇ ਨੂੰ ਅਸੀਂ ਐਨਓਸੀ ਦੇਣਾ ਹੀ ਨਹੀਂ ਹੈ। ਬਈ ਨਾ ਉਹਦੇ ਅਗੇਂਸਟ ਕੋਈ ਇਹਨਾਂ ਨੇ ਪੈਸੇ ਖੜੇ ਕੀਤੇ, ਨਾ ਉਹਨੂੰ ਕੋਈ ਨੋਟਿਸ ਦਿੱਤਾ ਸਰਪੰਚ ਨੂੰ। ਅੱਛਾ ਵੀ ਤੁਸੀਂ ਕਿਉਂ ਐਨਓਸੀ ਨਹੀਂ ਦੇਣਾ? ਆ ਹੁਣ ਵੀ ਜਾ ਕੇ ਦੇਖੋ, ਹਜੇ ਤੱਕ ਬੀਡੀਓ ਨਹੀਂ ਆਇਆ, ਜੇਈ ਹੈ ਨਹੀਂ, ਪੰਚਾਇਤ ਸੈਕਟਰੀ ਹੈ ਨਹੀਂ, ਜਦ ਕਿ ਡੀਸੀ ਸਾਹਿਬ ਨੇ ਆਰਡਰ ਕੀਤੇ ਹੋਏ ਆ ਵੀ ਹਾਂ ਵੀ ਤੁਸੀਂ ਅੱਜ ਆ ਜਿਹੜੇ 2 ਦਿਨ ਆ ਇਹ ਲਾਓਗੇ। ਲੇਕਿਨ ਬਾਵਜੂਦ ਇਸ ਦੇ ਮੇਰਾ ਖਿਆਲ ਹੈ ਵੀ ਕੋਈ ਆਫੀਸਰ ਜਾਂ ਥੱਲੜੇ ਲੈਵਲ ਦਾ ਕੋਈ ਮੁਲਾਜ਼ਮ ਜਿਹੜਾ ਕੰਮ ਕਰਨ ਨੂੰ ਤਿਆਰ ਨਹੀਂ ਹੈ। ਔਰ ਮੈਨੂੰ ਤਾਂ ਇੱਥੋਂ ਤੱਕ ਵੀ ਪਤਾ ਲੱਗਾ ਵੀ ਜਿਹੜੇ ਪੰਚਾਇਤ ਸੈਕਟਰੀ, ਜੇਈ ਆ, ਜਿਹੜੇ ਇਹਨਾਂ ਦੇ ਹਲਕਾ ਇੰਚਾਰਜ ਆ, ਉਹਨਾਂ ਨੇ ਆਪਣੇ ਘਰੇ ਬਿਠਾਲੇ ਹੋਏ ਆ ਵੀ ਕਿਸੇ ਨੂੰ ਵੀ ਐਨਓਸੀ ਜਿਹੜਾ ਦੇਣਾ ਨਹੀਂ। ਮੈਨੂੰ ਲੱਗਦਾ ਇਹ ਡੈਮੋਕ੍ਰੇਸੀ ਦਾ ਘਾਣ ਹੈ, ਇਹ ਡੈਮੋਕ੍ਰੇਸੀ ਨਹੀਂ ਹੈ। ਵੀ ਲੋਕਾਂ ਨੂੰ ਪਿੰਡਾਂ ਦੇ ਵਿੱਚ ਇਲੈਕਸ਼ਨ ਲੜ ਲੈਣ ਦਿਓ, ਜਿਹੜਾ ਜਿੱਤ ਜਾਂਦਾ ਜਿੱਤ ਜਾਂਦਾ, ਜਿਹੜਾ ਹਾਰ ਜਾਂਦਾ ਹਾਰ ਜਾਂਦਾ, ਇਹਦੇ 'ਚ ਕੀ ਪ੍ਰੋਬਲਮ ਹੈ? ਲੇਕਿਨ ਬਦਕਿਸਮਤੀ ਇਹ ਹੈ ਕਿ ਜਿਹੜੀ ਬਦਲਾਅ ਵਾਲੀ ਸਰਕਾਰ ਸੀ, ਇਹਨਾਂ ਨੇ ਮੈਨੂੰ ਲੱਗਦਾ ਜਿੰਨਾ ਸੱਤਿਆਨਾਸ਼ ਸਾਡੇ ਪੰਜਾਬ ਦੀ ਸੁਸਾਇਟੀ ਦਾ, ਸੱਭਿਆਚਾਰ ਦਾ, ਕਲਚਰ ਦਾ ਕੀਤਾ, ਓਨਾ ਸ਼ਾਇਦ ਕਿਸੇ ਨੇ ਨਾ ਕੀਤਾ।
ਅੱਛਾ, ਜਿਸ ਤਰੀਕੇ ਦੇ ਨਾਲ ਬੋਲੀਆਂ ਲੱਗ ਰਹੀਆਂ ਨੇ ਸੀਟ ਨੂੰ ਲੈ ਕੇ, ਕੋਈ ਕਹਿੰਦਾ ਬਈ 1 ਕਰੋੜ ਰੁਪਈਆ ਮੈਂ ਬੋਲੀ ਲਾਉਣਾ ਵਾ, ਦੂਜੇ ਨੇ ਲਾਣਾ ਹੈ ਮੇਰੇ ਤੋਂ ਵੱਧ ਤੇ ਪੰਚਾਇਤ ਦੀ ਸੀਟ ਲੈ ਜਾਵੇ। ਦੂਜੇ ਥਾਂ ਜਿਹੜਾ ਹੈਗਾ 75 ਲੱਖ ਦੀ ਬੋਲੀ ਲੱਗਦੀ ਹੈ, ਉਸੇ ਹੀ ਦੂਸਰੇ ਪੰਜਾਬ ਦੇ ਇੱਕ ਇਲਾਕੇ ਦੇ ਵਿੱਚ ਗੋਲੀ ਚੱਲ ਜਾਂਦੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਜਿਹੜਾ ਭਰਨ ਜਾਂਦਾ ਹੈ ਨਾਮਕਰਨ ਪੱਤਰ। ਇਹ ਮਾਹੌਲ ਤੁਸੀਂ ਪਹਿਲਾਂ ਦੇਖਿਆ ਸੀਗਾ? ਜਦ ਹੁਣ ਦੇਖਦੇ ਹੋ ਤਾਂ ਉਦੋਂ ਕੀ ਤੁਸੀਂ ਜਾਪਦਾ ਹੈ?
ਨਹੀਂ, ਦੇਖੋ, ਮੈਂ ਕਹਿੰਦਾ ਕਿ ਪੁਰਾਣੇ ਸਮੇਂ ਦੇ ਵਿੱਚ ਵੀ ਮਾੜਾ ਮੋਟਾ ਧੱਕਾ ਤੁੱਕਾ ਜ਼ਰੂਰ ਹੋਇਆ ਹੋਣਾ, ਪਰ ਐਜ਼ ਸੱਚ ਇੰਨਾ ਲਾਰਜ ਸਕੇਲ ਤੇ ਇਦਾਂ ਦਾ ਕਦੀ ਨਹੀਂ ਮੈਂ ਦੇਖਿਆ, ਕਿਉਂਕਿ ਆਮ ਹੀ ਜਿਹੜਾ ਆ। ਅੱਛਾ, ਫਿਰ ਆਫੀਸਰ ਇਹਦੇ ਵਿੱਚ ਪਾਰਟੀ ਬਣ ਰਹੇ ਆ। ਮੈਨੂੰ ਇਸ ਗੱਲ ਦੀ ਹੈਰਾਨਗੀ ਆ ਵੀ ਜਿਹੜਾ ਗਵਰਨਮੈਂਟ EMPLOYEE ਆ, ਉਹਨੂੰ ਤਾਂ ਫੇਅਰਲੀ ਜਿਹੜਾ ਕੰਮ ਕਰਨਾ ਚਾਹੀਦਾ, ਉਹਨਾਂ ਨੂੰ ਇੰਨੇ ਪ੍ਰੈਸ਼ਰ ਥੱਲੇ ਆਉਣ ਦੀ ਜ਼ਰੂਰਤ ਨਹੀਂ ਹੈ। ਫੇਅਰਲੀ ਕੰਮ ਕਰੋ ਔਰ ਉਹਦੇ ਤੋਂ ਬਾਅਦ ਜਿਹਦਾ ਬਣਦਾ, ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹਦਾ ਬਣਦਾ ਦੇ ਦਿਓ, ਜਿਹਦਾ ਨਹੀਂ ਬਣਦਾ ਨਾ ਦਿਓ। ਪਰ ਇਹ ਨਹੀਂ ਹੋ ਸਕਦਾ ਵੀ ਤੁਸੀਂ ਜਿਹਦਾ ਬਣਦਾ ਉਹ ਬਲੈਂਕਲੀ ਕਹੀ ਜਾਂਦੇ ਆ ਵੀ ਹਾਂ ਵੀ ਜੇ ਇਹ ਕਾਂਗਰਸ ਦਾ ਹੈਗਾ, ਕਿਉਂਕਿ ਕੱਲ ਵੀ ਕੋਟਲੀ ਸਾਹਿਬ ਇੱਥੇ ਸਾਰਾ ਦਿਨ ਰਹੇ ਔਰ ਜਿਹੜੇ ਉਹਨਾਂ ਦੇ ਕੋਈ ਆਉਂਦੇ ਹੈਗੇ ਆ, ਉਹਨਾਂ ਨੂੰ 10 ਮਿੰਟਾਂ ਦੇ ਵਿੱਚ ਐਨਓਸੀ ਦੇ ਦਿੰਦੇ ਆ, ਤੇ ਜਿਹੜੇ ਸਾਡੇ ਆ ਉੱਥੇ ਮੇਰੇ ਖਿਆਲ ਸਾਰੀ ਸਾਰੀ ਦਿਹਾੜੀ ਬੈਠੇ ਉਹਨਾਂ ਨੂੰ ਖੱਜਲ ਹੋਣਾ ਪੈ ਰਿਹਾ। ਤੇ ਇਹ ਕੋਈ ਪਿੰਡਾਂ ਲਈ ਕੋਈ ਵਧੀਆ ਕਲਚਰ ਇਹ ਬਣਾ ਨਹੀਂ ਰਹੇ।
ਅਜਿਹਾ ਮਾਹੌਲ ਬਣ ਗਿਆ ਕਿ ਰਾਜਾ ਵੜਿੰਗ ਹੋਰਾਂ ਨੂੰ ਆਪ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਜਿਹੜਾ ਹੈਗਾ ਜ਼ੀਰਾ ਹੋਰਾਂ ਨੂੰ ਜਿਹੜਾ ਧਮਕੀ ਦੇਣੀ ਪੈ ਗਈ ਇਹ ਚੀਜ਼।
ਨਹੀਂ, ਡੈਫੀਨੇਟਲੀ। ਦੇਖੋ, ਪੁਲਿਸ ਸ਼ਰੇਆਮ ਜਿਹੜੀ ਆ ਉਹ ਬੇਸਿਕਲੀ ਧੱਕਾ ਕਰ ਰਹੀ ਹੈਗੀ ਆ। ਹੁਣ ਜ਼ੀਰੇ ਜੋ ਹੋਇਆ ਹੈਗਾ, ਮੈਨੂੰ ਲੱਗਦਾ ਵੀ ਇਦੋਂ ਹੁਣ ਵੱਧ ਕੀ ਹੋ ਸਕਦਾ।
ਮਤਲਬ ਫਿਰ ਇਹ ਜਿਹੜੀ ਚੋਣਾਂ ਹੈਗੀਆਂ ਨੇ, ਇਹ ਧੱਕੇਸ਼ਾਹੀ ਦੇ ਵਿੱਚ ਚੋਣਾਂ ਹੋਣਗੀਆਂ?
ਟੋਟਲੀ ਧੱਕੇਸ਼ਾਹੀ ਹੋ ਰਹੀ ਆ ਔਰ ਨਾ ਕੋਈ ਪਲੈਨਡ ਹੈ, ਨਾ ਕੋਈ ਕੁਛ ਹੈ, ਔਰ ਥੱਲੇ ਇੱਕ ਬਲੈਂਕ ਜਿਹੜੇ ਹੈਗੇ ਆਰਡਰ ਦਿੱਤੇ ਹੋਏ ਆ ਵੀ ਚਾਹੇ ਸਾਡਾ ਐਮਐਲਏ ਹੋਵੇ, ਚਾਹੇ ਹਲਕਾ ਇੰਚਾਰਜ ਹੋਵੇ, ਤੇ ਇਹ ਜੋ ਕਹਿਣਗੇ ਉਹੀ ਕਰਨਾ, ਨਹੀਂ ਤਾਂ ਬਾਕੀ ਨਹੀਂ ਕਰਨਾ।
ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤੁਸੀਂ ਕੀ ਮਾਹੌਲ ਕੀ ਦੇਖਦੇ ਹੋ ਪੰਜਾਬ ਦਾ, ਖਾਸ ਕਰ ਇਹ ਪੰਚਾਇਤੀ ਚੋਣਾਂ ਤੋਂ ਬਾਅਦ, ਕਿਉਂਕਿ ਇਸ ਤੋਂ ਬਾਅਦ ਹੋਰ ਵੀ?
ਦੇਖੋ, ਇਹਦੇ ਨਾਲ ਮਾਹੌਲ ਬਹੁਤਾ ਚੰਗਾ ਨਹੀਂ ਬਣਨਾ, ਮਾਹੌਲ ਮਾੜਾ ਬਣੂਗਾ ਮੈਨੂੰ ਲੱਗਦਾ। ਦੇਖੋ, ਪਿੰਡਾਂ ਦਾ ਸੱਭਿਆਚਾਰ, ਪਿੰਡਾਂ ਦਾ ਭਾਈਚਾਰਾ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਡੈਮੋਕ੍ਰੇਸੀ ਦੀਆਂ ਕਦਰਾਂ ਕੀਮਤਾਂ ਨੂੰ ਵਧਾਉਣਾ ਚਾਹੀਦਾ, ਨਾ ਕਿ ਉਹਨਾਂ ਨੂੰ ਬਿਲਕੁਲ ਹੀ ਛਿੱਕੇ ਟੰਗ ਦੇਣਾ ਚਾਹੀਦਾ।
ਅਣਖ ਦੀ ਚੋਣ ਕਹਿੰਦੇ ਨੇ ਕਿ ਬਈ ਇਹ ਪੰਚਾਇਤੀ ਚੋਣਾਂ ਅਣਖ ਦੀਆਂ ਚੋਣਾਂ ਹੈਗੀਆਂ ਨੇ, ਤੇ ਇਹ ਸ਼ਬਦ ਜਦੋਂ ਵਰਤਿਆ ਜਾਂਦਾ ਹੈ ਉਦੋਂ ਤੁਸੀਂ ਕੀ?
ਦੇਖੋ, ਸਾਨੂੰ ਪਿਓਰਲੀ ਨਾ ਮੈਰਿਟ ਤੇ ਡੈਮੋਕ੍ਰੇਸੀ, ਜਿਹੜਾ ਉਹਨਾਂ ਦੇ ਪਿੰਡ ਲਈ ਚੰਗਾ ਕੰਮ ਕਰ ਸਕਦਾ ਉਹ ਵੀ ਠੀਕ ਆ। ਦੋ ਪਾਰਟੀਆਂ, ਤਿੰਨ ਪਾਰਟੀਆਂ ਹੈਗੀਆਂ, ਇਲੈਕਸ਼ਨ ਲੜਨੀ ਚਾਹੀਦੀ ਆ, ਪਰ ਮੈਚੁਰਿਟੀ ਨਾਲ ਲੜਨੀ ਚਾਹੀਦੀ ਆ, ਕਿਉਂਕਿ ਇਹਨਾਂ ਨੇ ਪਿਛਲੇ 2.5 ਸਾਲਾਂ ਦੇ ਵਿੱਚ ਤਾਂ ਪਿੰਡਾਂ ਦੇ ਵਿੱਚ ਕੁਝ ਕੀਤਾ ਨਹੀਂ ਹੈ ਹੁਣ ਸਿਵਾਏ ਧੱਕੇ ਤੋਂ। ਔਰ ਮੈਂ ਤਾਂ ਉਹਨਾਂ ਲੋਕਾਂ ਨੂੰ ਵੀ ਕਹਿੰਦਾ, ਯਾਰ ਤੁਸੀਂ ਉਹਨਾਂ ਪਿੰਡਾਂ 'ਚ ਹੀ ਰਹਿਣਾ, ਤੁਸੀਂ ਆਪਣਾ ਭਾਈਚਾਰਾ ਤਾਂ ਬਣਾ ਕੇ ਰੱਖੋ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਇਹ ਹੁਣ ਇਹਨਾਂ ਨੂੰ ਪੌਣੇ ਕੁ 3 ਸਾਲ ਰਹਿ ਗਏ ਹੋ ਗਏ ਆ, 2.25 ਸਾਲ ਆ, 2.25 ਸਾਲ ਦੇ ਵਿੱਚੋਂ ਵੀ ਇਹਨਾਂ ਦਾ ਸਾਲ ਕੁ ਹੈਗਾ। ਬਾਕੀ ਇਹਨਾਂ ਨੂੰ ਜੋ ਉੱਥੇ ਹੋ ਰਿਹਾ ਦਿੱਲੀ ਦੇ ਵਿੱਚ ਤੇ ਇਹਨਾਂ ਦੇ ਵਿੱਚ ਕਿਸੇ ਨੂੰ ਲੁਕਿਆ ਨਹੀਂ ਹੈਗਾ।
ਧੱਕੇਸ਼ਾਹੀ ਜਿਸ ਤਰੀਕੇ ਦੇ ਨਾਲ ਹੋ ਰਹੀ ਹੈ, ਉਸ ਦਾ ਹੱਲ ਤੁਹਾਨੂੰ ਕੀ ਲੱਗਦਾ ਹੈ ਹੁਣ?
ਨਹੀਂ, ਉਹਦਾ ਹੱਲ ਤਾਂ ਕੁਝ ਨਹੀਂ ਹੈ, ਕਿਉਂਕਿ ਉਹਦੇ ਨਾਲ ਕੀ ਹੁੰਦਾ ਕਿ ਲਾਅ ਐਂਡ ਆਰਡਰ ਵਿਗੜਦਾ ਹੈਗਾ, ਹੋਰ ਮਾੜੀਆਂ ਚੀਜ਼ਾਂ ਪਿੰਡਾਂ ਦੇ ਵਿੱਚ ਹੁੰਦੀਆਂ, ਉਹਦੇ ਨਾਲ ਸਾਡੀ ਪੁਲਿਸ ਦੇ ਉੱਤੇ ਹੋਰ ਪ੍ਰੈਸ਼ਰ ਹੁੰਦਾ, ਹੋਰ ਇਦਾਂ ਦੀਆਂ ਚੀਜ਼ਾਂ ਹੁੰਦੀਆਂ, ਕਿਉਂਕਿ ਜਿੰਨਾ ਹੀ ਸਾਡਾ ਸਮਾਜਿਕ ਤਾਣਾ ਬਾਣਾ ਖਰਾਬ ਹੋਊਗਾ, ਉਨਾ ਹੀ ਸਾਡੇ ਸਮਾਜ ਦਾ ਜਿਹੜਾ ਕਲਚਰ ਹੈ ਉਹ ਵਿਗੜੂਗਾ।
ਅੱਜ ਤੁਸੀਂ ਪਹੁੰਚੇ ਹੈਗੇ ਹੋ, ਡੀਸੀ ਦਫ਼ਤਰ ਵੀ ਪਹੁੰਚੇ ਹੋ, ਕੀ ਕੁਝ ਆਸ਼ਵਾਸਨ ਦਿੱਤਾ ਹੈ, ਮਿਲੇ ਵੀ ਹੋ?
ਨਹੀਂ, ਦੇਖੋ, ਡੀਸੀ ਸਾਹਿਬ ਨੇ ਔਰ ਏਡੀਸੀ ਨੇ ਇਹ ਗੱਲ ਕਹੀ ਹੈਗੀ ਆ ਵੀ ਅਸੀਂ ਇਹ ਕਰਵਾਉਣੇ ਆ, ਤੇ ਲੇਕਿਨ ਅਜੇ ਤੱਕ ਉਹ ਬੀਡੀਓ ਤੇ ਪੰਚਾਇਤ ਸੈਕਟਰੀ, ਜੇਈ ਹਜੇ ਤੱਕ ਨਹੀਂ। ਤੁਸੀਂ ਜਾ ਕੇ ਦੇਖ ਸਕਦੇ ਹੋ, ਸਵੇਰੇ ਲੋਕੀ 8 ਵਜੇ ਦੇ ਖੜੇ ਹੋਏ ਆ ਤੇ ਹਜੇ ਹੁਣ ਮਤਲਬ 12:30, 12:36 ਹੋ ਗਏ ਤੇ ਹਜੇ ਤੱਕ ਜਿਹੜਾ ਬੀਡੀਓ ਤੇ ਜੇਈ ਤੇ ਪੰਚਾਇਤ ਸੈਕਟਰੀ ਆਏ ਨਹੀਂ ਹੈ।
12:36 ਹੋ ਗਏ ਨੇ। ਸਰਕਾਰੀ ਮੁਲਾਜ਼ਮ ਜਿਸ ਤਰੀਕੇ ਦੇ ਨਾਲ ਮਿਲ ਰਹੀ ਹੈ, ਜਿਸ ਤਰੀਕੇ ਨਾਲ ਬਿਹੇਵ ਕਰ ਰਹੀ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਹੇਵ ਯਾਰ, ਬਹੁਤ ਇਹ ਮੰਦਭਾਗਾ ਜਿਹੜਾ ਇਹਨਾਂ ਦਾ ਜਿਹੜਾ ਵਰਤਾਰਾ ਹੈਗਾ, ਜਿਹੜਾ ਹਮੇਸ਼ਾ ਕਦੀ ਵੀ ਦੇਖੋ, ਜਿਹੜਾ ਗਵਰਨਮੈਂਟ EMPLOYEE ਆ ਉਹਨੂੰ ਉਹ ਰੂਲ ਬਣਦੇ ਆ, ਐਗਜ਼ੈਕਟਿਵ ਦਾ ਕੰਮ ਹੈ ਉਸ ਰੂਲ ਨੂੰ ਫੋਲੋ ਕਰਨਾ, ਜੇ ਉਹ ਕਿਸੇ ਦਾ ਵੀ ਹੋਵੇ। ਇਹੀ ਤਾਂ ਡੈਮੋਕ੍ਰੇਸੀ ਹੁੰਦੀ ਆ, ਅਦਰਵਾਈਜ਼ ਨਹੀਂ ਤਾਂ ਡਿਕਟੇਟਰਸ਼ਿਪ ਹੈ। ਲੇਕਿਨ ਅੱਜ ਦੀ ਤਰੀਕ ਦੇ ਵਿੱਚ ਇਹ ਡਿਕਟੇਟਰਸ਼ਿਪ ਦਾ ਰੂਪ ਧਾਰਨ ਕਰ ਰਹੀ ਹੈ।
ਠੀਕ ਹੈ, ਸ਼ੁਕਰੀਆ। ਤਾਂ ਸਾਡੇ ਨਾਲ ਸਾਬਕਾ ਮੰਤਰੀ Pargat Singh ਹੋਰੀ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਚਾਇਤੀ ਚੋਣਾਂ ਦੇ ਵਿੱਚ ਮਾਹੌਲ ਬਣਿਆ ਹੋਇਆ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਮਾਹੌਲ ਨੂੰ ਹੋਰ ਖਰਾਬ ਕਰੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਜਤ ਗੁਪਤਾ, babushahi times, Jalandhar.